ਕਾਰਨ ਕੀ ਹੋਇਆ ਜਿਹੜਾ ਉਹਨਾਂ ਦੇ ਮੋਟੇ ਅੱਜ ਤੋਂ 2 ਸਾਲ ਪਹਿਲਾਂ ਆਪਾਂ ਮਸ਼ੀਨ ਵੇਚੀ ਸੀ ਉਹਦੇ ਵਿੱਚੋਂ 110000 ਰੁਪਏ ਪੇਮੈਂਟ ਆ ਗਈ ਸੀ 99000 ਰੁਪਏ ਬਾਕੀ ਰਹਿੰਦਾ ਸੀਗਾ ਜੀ ਉਹਦਾ ਜਿਹੜਾ ਲਿਖ ਲਿਖਾਇਆ ਉਹਦੇ ਵਿੱਚ ਨਿਹਾਲ ਸਿੰਘ ਵਾਲੇ ਥਾਣੇ ਦੇ ਵਿੱਚ ਹੋਇਆ ਜੀ ਸਟੈਂਪ ਵਗੈਰਾ ਬਣਾ ਕੇ ਦਿੱਤਾ ਵੀ ਜੇ ਅਸੀਂ 4 ਅਗਸਤ ਤੱਕ ਪੈਸੇ ਦਿੰਨੇ ਆ ਤਾਂ ਠੀਕ ਹੈ ਨਹੀਂ ਤੁਸੀਂ ਆਪਣੀ ਮਸ਼ੀਨ ਪਾ ਕੇ ਲੈ ਆ ਸਕਦੇ ਆ ਜਦੋਂ 4 ਅਗਸਤ ਤੋਂ ਬਾਅਦ ਇਹਨਾਂ ਨਾਲ ਗੱਲਬਾਤ ਕੀਤੀ ਤਾਂ ਇਹਨਾਂ ਨੇ ਨਾਂ ਨੁਕਰ ਕੀਤੀ ਤਾਂ 18 ਤਰੀਕ ਨੂੰ ਇਹ ਮਸ਼ੀਨ ਲੈਣ ਆਏ ਸੀਗੇ ਕੌਣ ਕੌਣ ਆਇਆ ਸੀ ਇੱਕ ਮੇਰੇ ਮਾਮਾ ਜੀ ਇੱਕ मामੀ ਜੀ ਦੋ ਬੰਦੇ ਹੋਰ ਸੀਗੇ ਜੀ ਜੀ ਘਟਨਾ ਕੀ ਵਾਪਰੀ ਫਿਰ ਉੱਥੇ ਜਦੋਂ ਇਹ ਗਏ ਜੀ ਇਹਨਾਂ ਨੇ ਹਾਕ ਮਾਰੀ ਤਾਂ ਉਹਨਾਂ ਦਾ ਪਰਿਵਾਰ ਇਹਨਾਂ ਨੂੰ ਕੁੱਟਣ ਪੈ ਗਿਆ ਜੀ ਕਿੰਨੇ ਆਨੇ ਸੀ ਕੀ ਉਹਨਾਂ ਦੇ ਪਰਿਵਾਰ ਦੇ ਮੈਂਬਰ ਸੀਗੇ ਜੀ ਚਾਰ ਪੰਜ ਜਣੇ ਉਹ ਸੀਗੇ ਤੇ ਬਾਕੀ ਔਰਤਾਂ ਸੀਗੀਆਂ ਕੀ ਹਥਿਆਰ ਸੀ ਉਹਨਾਂ ਕੋਲ ਉਹਨਾਂ ਕੋਲ ਇੱਕ ਲੇਸ ਬੋਲ ਤੰਬੇ ਤੇ ਸੋਟੇ ਵਗੈਰਾ ਸੀਗੇ ਜੀ ਕਿਹੜੀ ਮਸ਼ੀਨ ਸੀ ਜਿਹੜੀ ਮਸ਼ੀਨ ਮੱਕੀ ਦੇ 4 ਪਾਉਣ ਵਾਲੇ ਜੀ ਲੈਂਗੇਜ ਸੀਗੇ ਕਿ ਹਾਂਜੀ ਹਾਂਜੀ ਕਾਰਨ ਕੀ ਬਣਿਆ ਵੀ ਜਿਹੜੀਆਂ ਕੁੱਟਮਾਰ ਹੋਈ ਹੈ ਸਾਰੀ ਦਸੋਂ ਪਾਣੀ ਵੀ ਕਾਰਨ ਕੀ ਬਣਿਆ ਉਹਨਾਂ ਨੇ ਮਸ਼ੀਨ ਤੋਂ ਮਨਾ ਕੀਤਾ ਜੀ ਇਹ ਅੰਦਰ ਗਏ ਨੇਗੇ ਉਹਨਾਂ ਨੇ ਬਾੜ ਦੇ ਵਿੱਚ ਰਸਤਾ ਰੋਕ ਕੇ ਕੁੱਟਮਾਰ ਕੀਤੀ ਕੁੱਟਮਾਰ ਦੇ ਵਿੱਚ ਬੰਦੇ ਨੂੰ ਸੱਟਾਂ ਲੱਗੀਆਂ ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਚੱਕਣ ਨਹੀਂ ਦਿੱਤਾ ਜਿਹੜੇ ਬੰਦੇ ਨਾਲ ਸੀਗੇ ਉਹ ਆਪਣੀ ਗੱਡੀ ਦੇ ਵਿੱਚ ਉਹਨਾਂ ਨੂੰ ਛੁੱਟ ਕੇ ਲੈ ਗਏ ਜੇ ਫਿਰ ਉਹਨਾਂ ਦੇ ਜਿਹੜੇ ਜਿਨ੍ਹਾਂ ਨੇ ਕੁੱਟਮਾਰ ਕੀਤੀ ਹੈ ਉਹਨਾਂ ਨੇ ਕਿਹਾ ਕਿ ਤੁਹਾਡਾ ਬੰਦਾ ਉੱਥੇ ਹੈਗਾ ਉਹ ਬਮੈਗਾ ਸਿਟੀ ਹਾਂਜੀ ਅਸੀਂ ਉੱਥੇ ਆਏ ਜਦੋਂ ਉਦੋਂ ਸਾਡਾ ਬੰਦਾ ਡੈੱਡ ਪਾਇਆ ਇਹ ਵੀ ਹਾਂ ਉਹਕ ਸਾਲ ਦੀ ਗੱਲ ਆ ਇਹਨਾਂ ਦਾ ਮਸ਼ੀਨ ਦਾ ਲੈਣ ਦੇਣਾ ਸੀਗਾ ਇਹਨਾਂ ਨੇ ਇਹਨਾਂ ਦੀ ਘਰ ਵਾਲੀ ਦੇ ਮਾਮਾ ਜੀ ਨੇ ਮਸ਼ੀਨ ਲਈ ਸੀਗੀ ਇਹਨਾਂ ਤੋਂ ਉਹਦਾ ਜਣੀ ਦੀ ਲੱਖ ਰੁਪਇਆ ਪੈਸੇ ਰਹਿਨੇ ਸੀਗੇ ਪੇਮੈਂਟ ਜਿਹੜੇ ਕਿ ਇਹ ਦੋ ਤਿੰਨ ਆਰੀ ਮਤਲਬ ਅਸਟਾਮਾਂ ਤੇ ਵੀ ਕਹਿ ਚੁੱਕੇ ਸੀਗੇ ਵੀ ਅਸੀਂ ਇਸ ਤਰੀਕ ਨੂੰ ਪੈਸੇ ਦੇਵਾਂਗੇ ਦੋ ਵਾਰੀ ਜਦੋਂ ਪਹਿਲਾਂ ਵੀ ਮੁੱਕਰ ਚੁੱਕੇ ਸੀ ਹੁਣ 4 ਤਰੀਕ ਦਾ ਇਹਨਾਂ ਨੇ ਜਣੀ ਦੀ ਟਾਈਮ ਲਿਆ ਸੀਗਾ ਅਸਟਾਮ ਤੇ ਉਹ ਸਟਾਮ ਵੀ ਹੈਗਾ ਸਾਡੇ ਕੋਲ ਵੇ ਜਾਂ ਤੁਸੀਂ 4 ਤਰੀਕ ਨੂੰ ਮਤਲਬ ਮਸ਼ੀਨ ਲੈ ਜਾਓ ਤੇ ਜਾਂ ਸਾਨੂੰ ਅਸੀਂ ਪੈਸੇ ਦੇ ਦੇਾਂਗੇ ਜਦੋਂ 4 ਤਰੀਕ ਤੋਂ ਬਾਅਦ ਇਹਨਾਂ ਨੇ ਜਾਂ ਪੌਣ ਤੇ ਗੱਲਬਾਤ ਕਰੀ ਹੋ ਇਹਨਾਂ ਨੂੰ ਜਾਣੀ ਦੀ ਕੋਈ ਨਾ ਨਿਆਣ ਦਿੱਤਾ ਇਹ ਫਿਰ ਕੱਲ 18 ਤਰੀਕ ਨੂੰ ਅ ਤਕਰੀਬ 12:00 ਵਜੇ ਜਾਣੀ ਦੀ ਪਿੰਡੋਂ ਚੱਲ ਕੇ ਨਾਲੇ ਮਸ਼ੀਨ ਲੈਣ ਆਏ ਸੀਗੇ ਤੇ ਨਾਲੇ ਇਹ ਇਹਨਾਂ ਨੂੰ ਐ ਸੀ ਵੀ ਜਾਂ ਪੈਸੇ ਦੇ ਦੇਣਗੇ ਜਾਂ ਸਾਨੂੰ ਮਸ਼ੀਨ ਦੇਣਗੇ ਜਦੋਂ ਇਹਨਾਂ ਨੂੰ ਨਾ ਕੋਈ ਪੈਸੇ ਦਿੱਤੇ ਤੇ ਨਾ ਇਹਨਾਂ ਨੂੰ ਮਸ਼ੀਨ ਪਾਉਣ ਦਿੱਤੀ ਇਹ ਮਸ਼ੀਨ ਪਾਉਣ ਲੱਗੇ ਤੇ ਬਗਲ ਦੇ ਮੂਰੇ ਹੀ ਜਣੀ ਦੀ ਕੁੱਟਮਾਰ ਕਰਕੇ ਤੇ ਵਿੰਦਰ ਸਿੰਘ ਦੀ ਉੱਥੇ ਹੀ ਜਣੀ ਦੀ ਮੌਤ ਕੀਤੀ ਗਈ ਮੰਨ ਕੇ ਚੱਲੋ ਉਸ ਤੋਂ ਬਾਅਦ ਗੱਡੀ ਜੱਟ ਕੇ ਤੇ ਇਹਨਾਂ ਨੂੰ ਹਸਪੀਟਲ ਲਿਆ ਕੇ ਉਸ ਤੋਂ ਬਾਅਦ ਫੋਨ ਕਰਤੇ ਵੀ ਉਹਨਾਂ ਦੀ ਤਾਂ ਮਤਲਬ ਆਹ ਗੱਲਬਾਤ ਹੋਈ ਹੈ ਜੀ ਆ ਇਹ ਨਹੀਂ ਕਿ ਕਿੰਨੇ ਜਣੇ ਸੀ ਜਿਨ੍ਹਾਂ ਨੇ ਕੋਈ ਹਾਰ ਕੀਤੀ ਹੈ ਔਰ ਕੀ ਕਿਹਾ ਪੰਜ ਔਰਤਾਂ ਦੱਸ ਦਿਆ ਜੀ ਜਣੀ ਦੀ ਸੱਤ ਬੰਦੇ ਦੱਸ ਦਿਆ ਉਹਨਾਂ ਕੋਲ ਮਤਲਬ ਮੂੰਗਲ ਕਾਂ ਵਗੈਰਾ ਕੋਈ ਤੇ ਖਾਸ ਆਹਾਰ ਨਹੀਂ ਸੀਗਾ ਜਿਹਦੇ ਨਾਲ ਗੁੱਜੀਕਟ ਨਾਲ ਜਾਣੀ ਦੀ ਸਾਨੂੰ ਇਹ ਲੱਗਦੀ ਆ ਵੀ ਧੌਣ ਧੌਣ ਪੰਨੀ ਸੀ ਇਹ ਮੌਕੇ ਤੇ ਮੌਕੇ ਹਾਂ ਹਾਂ ਜੀ ਬਸ ਐਵੇਂ ਸਾਹ ਨਾਲ ਉਹਨੂੰ ਚੱਕ ਲਿਆ ਬਸ ਚੱਕ ਤਾਂ ਕੋਇਲ ਹੈ ਵੀ ਉੱਥੋਂ ਆਪਦਾ ਮੌਕਾ ਵਿਚਾਰਨ ਦੇ ਮਾਰੇ ਮਾਮਲਾ ਸਾਰਾ ਰਿਸ਼ਤੇਦਾਰੀ ਦਾ ਹੈ ਮਾਹ ਪਲਾ ਰਿਸ਼ਤੇਦਾਰੀ ਦਾ ਹੈ ਹੁਣ ਕੀ ਇਹ ਜੀ ਇਹਨਾਂ ਦਾ ਜਿਹੜਾ ਸੁਖਵਿੰਦਰ ਸਿੰਘਾ ਸੁਖਵਿੰਦਰ ਸਿੰਘ ਢਾਲੀਵਾਲ ਆ ਇਹਨੇ ਕੋਰ ਮਸ਼ੀਨ ਸੀ 4 ਪੌਣ ਵਾਲੀ ਮੱਕੀ ਦਾ 4 ਜਿਹੜਾ ਪਸ਼ੂਆਂ ਦਾ ਵਿਚਾਰਾ ਹੁੰਦਾ ਉਹਦੇ ਪੌਣ ਵਾਲੀ ਮਸ਼ੀਨ ਸੀ ਇਹਨੇ ਆਉਦੇ ਮਾਮੇ ਸੌਰਨ ਵੇਚੀ ਸੀ ਉਹਦਾ ਇਹਨਾਂ ਦੇ ਪੈਸਿਆਂ ਦਾ ਸੀ ਕਿ ਲੈਂਡ ਦੇਣਾ ਉਹ ਲੈਣ ਆਏ ਸੀ ਤੇ ਨਾਲ ਕਰਾਰ ਸੀ ਉਹ ਕਰਾਰ ਤੇ ਪੁੰਚ ਇਹਨਾਂ ਨੇ ਪੈਸੇ ਦੇਨੇ ਸੀ ਦਿੱਤੇ ਨਹੀਂ ਸੀ ਤੇ ਇਹਨਾਂ ਨੇ ਕਰਾਰ ਕੀਤਾ ਸੀ ਉਹ ਪੈਸੇ ਦੇਵਾਂਗੇ ਜੇ ਮਸ਼ੀਨ ਵੀ ਵਾਸ ਕਰਦੇ ਆ ਉਹ ਲੈਣ ਆਏ ਸੀ ਉੱਥੇ ਹੀ ਇਹਨਾਂ ਦੀ ਲੜਾਈ ਹੋਈ ਤੇ ਉੱਥੇ ਹੀ ਇਹਨਾਂ ਦੀ ਕੁੱਟਮਾਰ ਕਿੰਨੇ ਇਹਨਾਂ ਨੇ ਮਾਬੜਾ ਦਾਜ ਕੀਤਾ ਵੇਦੋ ਇਹ ਜੀ 7 ਬਾਈ ਨਿਮੈਜ ਦਨਾਂ ਨਾਮ ਨੂੰ ਬੱਤੀਆ ਕੋਟ ਮਾਰੇ ਕਿੰਨੇ ਜਣਾਂ ਨੇ ਕੀਤੇ ਇਹਨਾਂ ਨੂੰ ਫੋਟੋ ਮਾਰ ਸਾਰੇ ਅਣਕਿਤੀ ਜੀ ਕੋਈ ਹਥਿਆਰ ਨਾ ਕਿਸੀ ਵੀ ਹੈ ਜਾਂ ਕੋਈ ਕੀ ਸੀ ਇਹਨਾਂ ਕੋਲ ਡਾਂਗਾ ਸੂਟੀਆਂ ਪੈਪੂ ਸੀ ਕੀ ਕਾਰਵਾਈ ਕੀਤੀ ਗਈ ਕਿਹੜੇ ਅਧਿਕਾਰਾਂਗੇ ਚ ਮਾਮਲਾ ਦਰਜ ਕੀਤਾ ਗਈ ਇਹ ਮਾਮਲਾ ਜੀ ਵੀ ਦੇ ਬਿਆਨ ਮੁਤਾਬਕ ਲੇਡੀ ਜੀ ਰਵਿੰਦਰ ਕੌਰ ਦੇ ਮੁਤਾਬਕ ਕਾਰਵਾਈ ਕਰ ਦਿੱਤੀ ਆ ਫੀਰ ਗੱਦੀ ਹੋ ਚੁੱਕੀ ਕੋਈ ਗਿਸਟਰ ਵੀ ਕੀਤਾ ਜੀ ਤੇ ਗ੍ਰਿਫਤਾਰੀ ਦੀ ਰੇਡ ਕੀਤੀ ਗਈ ਹੈ ਜੀ ਕੇਰ ਕੀਤਾ ਜਾ ਰਿਹਾ ਸਪੋਸਟ ਮਾਰਮ ਹੋ ਰਿਹਾ ਸੀ